ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਸ਼ੂਗਰ ਦੇ ਰੋਗ ਨੂੰ ਬੜੀ ਛੇਤੀ ਕਾਬੂ ਕੀਤਾ ਜਾ ਸਕਦਾ। ਸ਼ੂਗਰ ਵਧਣੀ ਸਟਾਰਟ ਹੋ ਜਾਂਦੀ ਹੈ 36, 37, 38 ਸਾਲ ਦੇ ਵਿੱਚ, ਤਾਂ ਉਹਨੂੰ ਕਹਿੰਦੇ ਪ੍ਰੀ ਡਾਇਬੈਟਿਕ ਪੀਰੀਅਡ। ਸ਼ੂਗਰ ਨੂੰ ਰਹਿੰਦੇ ਵਕਤ ਜੇਕਰ ਕਾਬੂ ਨਾ ਕੀਤਾ ਜਾਵੇ ਤਾਂ ਸਰੀਰ ਦੀਆਂ ਨਸਾਂ ਦੇ ਉੱਤੇ ਬਹੁਤ ਹੀ ਮਾੜਾ ਪ੍ਰਭਾਵ ਪਾਉਂਦੀ ਹੈ। ਆਯੁਰਵੇਦ ਦੇ ਵਿੱਚ ਨਾ ਕਈ ਇਹੋ ਜਿਹੀਆਂ ਜੜੀਆਂ ਬੂਟੀਆਂ ਨੇ ਜੋ ਕਿ ਬਲੱਡ ਕਲੀਨਜ਼ਰ ਦਾ ਕੰਮ ਕਰਦੀਆਂ ਨੇ, ਖੂਨ ਨੂੰ ਸਾਫ਼ ਕਰਨ ਦਾ ਕੰਮ ਕਰਦੀਆਂ ਨੇ। ਕੁਝ ਐਸੀਆਂ ਜੜੀਆਂ ਬੂਟੀਆਂ ਨੇ ਜੋ ਕਿ ਸ਼ੂਗਰ ਨੂੰ ਵੈਸੇ ਹੀ ਸਰੀਰ ਦੇ ਵਿੱਚੋਂ ਖਤਮ ਕਰ ਦਿੰਦੀਆਂ ਨੇ ਬਿਨਾਂ ਕਿਸੇ ਨੁਕਸਾਨ ਤੋਂ। ਸਵਾਗਤ ਹੈ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਸ਼ੂਗਰ ਦੇ ਬਾਰੇ ਵਿੱਚ ਹੈ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਉਹ ਜਾਣਕਾਰੀ ਦੇਣ ਜਾ ਰਿਹਾ ਜੋ ਕਿ ਆਮ ਲੋਕਾਂ ਨੂੰ ਤਾਂ ਕੀ, ਸ਼ੂਗਰ ਦੇ ਮਰੀਜ਼ਾਂ ਨੂੰ ਵੀ ਇਹਨਾਂ ਜਾਣਕਾਰੀਆਂ ਦਾ ਨਹੀਂ ਪਤਾ ਹੁੰਦਾ। ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਸ਼ੂਗਰ ਦੇ ਰੋਗ ਨੂੰ ਬੜੀ ਛੇਤੀ ਕਾਬੂ ਕੀਤਾ ਜਾ ਸਕਦਾ ਜੇਕਰ ਇਸ ਨਾਲ ਜੁੜੀਆਂ ਕੁਝ ਰਹੱਸਮਈ ਗੱਲਾਂ ਦਾ ਸਾਨੂੰ ਪਤਾ ਹੋਵੇ। ਦੋਸਤੋ, ਇਕੱਲੇ ਭਾਰਤ ਦੇ ਵਿੱਚ ਹੀ ਹਰ ਸਾਲ 10 ਲੱਖ ਲੋਕ ਆਪਣੀ ਜਾਨ ਤੋਂ ਹੱਥ ਧੋ ਬੈਠਦੇ ਨੇ ਸ਼ੂਗਰ ਦੇ ਕਰਕੇ। ਸੋ ਆਓ ਸ਼ੂਗਰ ਦੇ ਬਾਰੇ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਅੱਜ ਸਮਝਾਉਂਦੇ ਹਾਂ। ਸਾਡੇ ਸਰੀਰ ਦੇ ਵਿੱਚ ਸ਼ੂਗਰ ਨੂੰ ਕੰਟਰੋਲ ਕਰਨ ਵਾਲਾ ਇੱਕ ਅੰਗ ਹੁੰਦਾ ਹੈ ਜਿਸ ਦਾ ਨਾਮ ਹੁੰਦਾ ਪੈਨਕ੍ਰੀਆਸ। ਪੈਨਕ੍ਰੀਆਸ ਦੇ ਵਿੱਚੋਂ ਇੱਕ ਹਾਰਮੋਨ ਨਿਕਲਦਾ ਹੈ ਜਿਸ ਨੂੰ ਕਹਿੰਦੇ ਆ ਇਨਸੂਲਿਨ। ਸਾਰੀ ਖੇਡ ਇਸ ਇਨਸੂਲਿਨ ਦੀ ਹੀ ਹੈ। ਜਦੋਂ ਅਸੀਂ ਖਾਣਾ ਖਾਂਦੇ ਆ, ਖਾਣੇ ਦੇ ਵਿੱਚ ਸਾਡੇ ਵਿੱਚ ਪ੍ਰੋਟੀਨ ਹੁੰਦਾ ਹੈ, ਵਿਟਾਮਿਨਸ ਹੁੰਦੇ ਨੇ, ਮਿਨਰਲਸ ਹੁੰਦੇ ਨੇ, ਕਾਰਬੋਹਾਈਡਰੇਟ ਹੁੰਦੇ ਨੇ ਅਤੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸ਼ੂਗਰ ਹੁੰਦੀ ਹੈ। ਇਸ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਾਸਤੇ ਇਨਸੂਲਿਨ ਦਾ ਜਿਹੜਾ ਨਾਮ ਦਾ ਜਿਹੜਾ ਹਾਰਮੋਨ ਹੈ, ਉਹ ਸਾਡੇ ਪੈਨਕ੍ਰੀਆਸ ਦੇ ਵਿੱਚੋਂ ਨਿਕਲ ਕੇ ਆਉਂਦਾ ਹੈ। ਸੋ ਜੋ ਪੈਨਕ੍ਰੀਆਸ ਹੁੰਦੀ ਹੈ, ਇਨਸੂਲਿਨ ਬਣਾਉਂਦੀ ਹੈ ਸਿਰਫ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਾਸਤੇ ਅਤੇ ਸਰੀਰ ਦੇ ਵਿੱਚ ਜੋ ਊਰਜਾ ਚਾਹੀਦੀ ਹੁੰਦੀ ਹੈ ਸਾਨੂੰ ਕੰਮਕਾਰ ਕਰਨ ਦੇ ਵਾਸਤੇ, ਉਹਨੂੰ ਬਣਾਉਣ ਦੇ ਵਾਸਤੇ, ਯਾਨੀ ਕਿ ਸਰੀਰ ਦੇ ਵਿੱਚ ਜੋ ਸ਼ੂਗਰ ਹੁੰਦੀ ਹੈ ਉਸ ਨੂੰ ਊਰਜਾ ਦੇ ਵਿੱਚ ਕਨਵਰਟ ਕਰਨ ਦੇ ਵਾਸਤੇ ਇਨਸੂਲਿਨ ਨਾਮ ਦਾ ਜਿਹੜਾ ਪਦਾਰਥ ਸਾਨੂੰ ਚਾਹੀਦਾ ਹੁੰਦਾ। ਜਦੋਂ ਅਸੀਂ ਖਾਣਾ ਖਾਂਦੇ ਹਾਂ ਤੇ ਖਾਣੇ ਦੇ ਨਾਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸ਼ੂਗਰ ਦਾ ਬਹੁਤ ਇੱਕ ਵੱਡਾ ਹਿੱਸਾ ਸਾਡੇ ਸਰੀਰ ਦੇ ਵਿੱਚ ਜਾਂਦਾ ਹੈ। ਜਦ ਸਰੀਰ ਦੇ ਵਿੱਚ ਸ਼ੂਗਰ ਪਹੁੰਚਦੀ ਹੈ ਤਾਂ ਇਨਸੂਲਿਨ ਬਣਾਉਣ ਦੇ ਵਾਸਤੇ ਪੈਨਕ੍ਰੀਆਸ ਨੂੰ ਸਿਗਨਲ ਭੇਜਦੀ ਹੈ, ਤਾਂ ਪੈਨਕ੍ਰੀਆਸ ਇਨਸੂਲਿਨ ਬਣਾਉਣਾ ਸ਼ੁਰੂ ਕਰ ਦਿੰਦੀ ਹੈ। ਜਦ ਸ਼ੂਗਰ ਦੀ ਖਪਤ ਸਾਡੇ ਸਰੀਰ ਦੇ ਵਿੱਚ ਹੋ ਜਾਂਦੀ ਹੈ, ਜਦ ਉਹਦਾ ਲੈਵਲ ਠੀਕ ਹੋ ਜਾਂਦਾ ਹੈ, ਜਦ ਉਹਦੀ ਊਰਜਾ ਬਣ ਕੇ ਸਰੀਰ ਉਹਨੂੰ ਖਪਾ ਦਿੰਦਾ ਹੈ, ਤਾਂ ਫਿਰ ਇੱਕ ਸਿਗਨਲ ਜਿਹੜਾ ਆ ਉਹ ਸਾਡੇ ਸਰੀਰ ਵੱਲੋਂ ਪੈਨਕ੍ਰੀਆਸ ਨੂੰ ਜਾਂਦਾ ਹੈ ਕਿ ਇਨਸੂਲਿਨ ਬਣਾਉਣੀ ਬੰਦ ਕਰ ਦੇ, ਤਾਂ ਉਹ ਇਨਸੂਲਿਨ ਬਣਾਉਣਾ ਨੂੰ ਬੰਦ ਕਰ ਦਿੰਦੀ ਹੈ। ਇਥੋਂ ਤੱਕ ਤੇ ਸਭ ਕੁਝ ਠੀਕ ਠਾਕ ਰਹਿੰਦਾ ਆ, ਪਰ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਖਾਸ ਤੌਰ ਦੇ ਉੱਤੇ ਸਾਡੀ ਜਿਹੜੀ ਉਮਰ ਹੁੰਦੀ ਹੈ 30 ਤੋਂ ਲੈ ਕੇ 35 ਸਾਲ ਦੇ ਵਿੱਚ ਹੁੰਦੀ ਹੈ, ਤਾਂ ਅਸੀਂ ਆਪਣਾ ਮਨ ਚਾਹਿਆ ਫੂਡ ਖਾਂਦੇ ਆ, ਜੋ ਸਾਡੇ ਦਿਲ ਕਰੇ ਅਸੀਂ ਉਹੀ ਚੀਜ਼ ਖਾਂਦੇ ਆ, ਵੱਧ ਤੋਂ ਵੱਧ ਖਾਂਦੇ ਆ, ਬਿਨਾਂ ਕਿਸੇ ਪਰਹੇਜ਼ ਤੋਂ ਖਾਂਦੇ ਆ। ਤਾਂ ਫਿਰ ਕੀ ਹੁੰਦਾ ਕਿ ਸਰੀਰ ਦੇ ਵਿੱਚ ਬਹੁਤ ਸਾਰੀ ਜਿਹੜੀ ਸ਼ੂਗਰ ਉਹ ਜਾਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਬਹੁਤ ਸਾਰੀ ਸ਼ੂਗਰ ਜਾਣੀ ਸ਼ੁਰੂ ਹੋ ਜਾਂਦੀ ਹੈ ਤਾਂ ਉਸ ਦਾ ਲੈਵਲ ਬਰਕਰਾਰ ਰੱਖਣ ਦੇ ਵਾਸਤੇ, ਉਸ ਤੋਂ ਊਰਜਾ ਕੱਢਣ ਦੇ ਵਾਸਤੇ ਜੋ ਸਾਡੀ ਪੈਨਕ੍ਰੀਆਸ ਨੂੰ ਵੱਧ ਤੋਂ ਵੱਧ ਇਨਸੂਲਿਨ ਬਣਾਉਣਾ ਪੈਂਦਾ ਉਹਨੂੰ ਮੈਨੇਜ ਕਰਨ ਦੇ ਵਾਸਤੇ। ਸੋ ਉਹ ਵੱਧ ਤੋਂ ਵੱਧ ਇਨਸੂਲਿਨ ਬਣਾਉਂਦੀ ਹੈ। ਸਾਡੇ ਜਿਹੜੇ ਸੈੱਲ ਹੁੰਦੇ ਨੇ ਉਹ ਵੀ ਵੱਧ ਤੋਂ ਵੱਧ ਇਨਸੂਲਿਨ ਹੋਲਡ ਕਰਕੇ ਰੱਖਦੇ ਨੇ। ਸੋ ਹੌਲੀ ਹੌਲੀ ਇਹ ਸਿਲਸਿਲਾ ਜਦੋਂ ਕਈ ਸਾਲਾਂ ਤੱਕ ਚੱਲਦਾ ਰਹਿੰਦਾ, ਫਿਰ ਸਾਡੀ ਜਿਹੜੀ ਪੈਨਕ੍ਰੀਆਸ ਹੁੰਦੀ ਉਹ ਥੱਕ ਜਾਂਦੀ ਹੈ, ਕਿਉਂਕਿ ਓਵਰਲੋਡਡ ਹੁੰਦੀ ਹੈ, ਉਹਨੂੰ ਬਹੁਤ ਜ਼ਿਆਦਾ ਕੰਮ ਕਰਨਾ ਪੈਂਦਾ। ਤਾਂ ਹੌਲੀ ਹੌਲੀ ਉਹ ਇਹ ਸਮਝਣ ਲੱਗ ਜਾਂਦੀ ਹੈ ਕਿ ਇਹ ਬਲੱਡ ਦੇ ਵਿੱਚ ਸ਼ੂਗਰ ਨਹੀਂ ਆ ਰਹੀ, ਕੋਈ ਜ਼ਹਿਰੀਲਾ ਪਦਾਰਥ ਆ ਰਿਹਾ ਜਿਹੜਾ ਰੁਕ ਨਹੀਂ ਰਿਹਾ। ਸੋ ਇਸ ਕਰਕੇ ਉਹ ਹੌਲੀ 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 ਆਪਣਾ ਕੰਮ ਕਰਨਾ ਘੱਟ ਕਰ ਦਿੰਦੀ ਹੈ, ਯਾਨੀ ਕਿ ਥੱਕ ਜਾਂਦੀ ਹੈ ਇੱਕ ਤਰ੍ਹਾਂ ਦੇ ਨਾਲ ਕਹਿ ਲਓ।
ਜਦੋਂ ਹੌਲੀ ਹੌਲੀ ਆਪਣਾ ਕੰਮ ਕਰਨਾ ਬੰਦ ਕਰਦੀ ਆ, ਘੱਟ ਕਰਦੀ ਆ ਇਨਸੂਲਿਨ ਨੂੰ ਬਣਾਉਣ ਵਾਸਤੇ, ਫਿਰ ਸਾਡੇ ਬਲੱਡ ਦੇ ਵਿੱਚ ਜਿਹੜੀ ਸ਼ੂਗਰ ਦਾ ਲੈਵਲ ਆ ਉਹ ਵਧਣਾ ਸ਼ੁਰੂ ਹੋ ਜਾਂਦਾ, ਜਿਸ ਨੂੰ ਕਿ ਪ੍ਰੀ ਡਾਇਬੀਟਿਕ ਪੀਰੀਅਡ ਕਹਿੰਦੇ ਨੇ। ਜਦੋਂ ਸਾਡੀ ਥੋੜੀ ਥੋੜੀ ਸ਼ੂਗਰ ਵਧਣੀ ਸਟਾਰਟ ਹੋ ਜਾਂਦੀ ਹੈ 36, 37, 38 ਸਾਲ ਦੇ ਵਿੱਚ, ਤਾਂ ਉਹਨੂੰ ਕਹਿੰਦੇ ਆ ਪ੍ਰੀ ਡਾਇਬੀਟਿਕ ਪੀਰੀਅਡ, ਯਾਨੀ ਕਿ ਸ਼ੂਗਰ ਹੋਣ ਦੀ ਸੰਭਾਵਨਾ ਸਰੀਰ ਦੇ ਵਿੱਚ ਬਣਨ ਵਾਲੀ ਆ। ਫਿਰ ਕਈ ਸਾਲਾਂ ਤੱਕ, ਕਈਆਂ ਦਾ 5 ਸਾਲ, ਕਈਆਂ ਦਾ 6 ਸਾਲ, ਕਈਆਂ ਦਾ 7 ਸਾਲ, ਕਈਆਂ ਦਾ 10 ਸਾਲ ਵੀ ਇਹ ਪੀਰੀਅਡ ਜਿਹੜਾ ਉਹ ਚੱਲਦਾ। ਤੇ ਫਿਰ ਇਸ ਪੀਰੀਅਡ ਤੋਂ ਬਾਅਦ ਫਿਰ ਜਦੋਂ ਸ਼ੂਗਰ ਹੈ ਜਿਹੜੀ ਉਹ ਬਹੁਤ ਜ਼ਿਆਦਾ ਜਦੋਂ ਬਲੱਡ ਦੇ ਵਿੱਚ ਜਾਣੀ ਸ਼ੁਰੂ ਹੋ ਜਾਂਦੀ ਹੈ, ਫਿਰ ਬੰਦਾ ਜਿਹੜਾ ਉਹ ਪੱਕਾ ਸ਼ੂਗਰ ਦਾ ਰੋਗੀ ਬਣ ਜਾਂਦਾ। ਸੋ ਜ਼ਾਹਿਰ ਜਿਹੀ ਗੱਲ ਹੈ, ਜਦੋਂ 30 ਸਾਲ ਤੋਂ ਬਾਅਦ ਅਸੀਂ ਆਪਣੇ ਸਰੀਰ ਦਾ ਧਿਆਨ ਨਹੀਂ ਰੱਖਦੇ, ਆਪਣੀ ਜੀਵਨ ਸ਼ੈਲੀ ਦਾ ਧਿਆਨ ਨਹੀਂ ਰੱਖਦੇ, ਅਸੀਂ ਖਾਣ ਪੀਣ ਦਾ ਖਾਸ ਤੌਰ ਦੇ ਉੱਤੇ ਧਿਆਨ ਨਹੀਂ ਰੱਖਦੇ, ਸਾਨੂੰ ਇਹ ਪਤਾ ਹੀ ਨਹੀਂ ਹੁੰਦਾ ਜੋ ਅਸੀਂ ਖਾ ਰਹੇ ਹਾਂ ਇਹਦੇ ਵਿੱਚ ਕੀ ਹੈ ਤੇ ਸਰੀਰ ਨੂੰ ਉਹਦਾ ਕੀ ਜਾ ਕੇ ਨੁਕਸਾਨ ਹੋਊਗਾ, ਤਾਂ 40 ਸਾਲ ਦੀ ਉਮਰ ਤੱਕ ਜਿਹੜੀ ਆ ਉਹ ਬੰਦੇ ਨੂੰ ਸ਼ੂਗਰ ਹੋਣ ਦੀ ਸੰਭਾਵਨਾ ਜਿਹੜੀ ਆ ਉਹ 80 ਤੋਂ 90% ਜਿਹੜੀ ਆ ਹੋ ਜਾਂਦੀ ਹੈ। 40 ਸਾਲ ਦੀ ਉਮਰ ਦੇ ਵਿੱਚ ਜਦੋਂ ਕਿਸੇ ਵਿਅਕਤੀ ਨੂੰ ਪਤਾ ਲੱਗਦਾ ਕਿ ਮੈਨੂੰ ਸ਼ੂਗਰ ਦੀ ਪ੍ਰੋਬਲਮ ਹੋ ਗਈ ਹੈ, ਫਿਰ ਉਹ ਡਾਕਟਰ ਕੋਲ ਜਾਂਦਾ, ਜਾਂ ਫਿਰ ਸਾਡੇ ਇੱਥੇ ਕੀ ਵੇਖਿਆ ਜਾ ਰਿਹਾ ਕਿ ਆਪ ਹੀ ਮੈਡੀਕਲ ਸਟੋਰ ਦੇ ਉੱਤੋਂ ਦਵਾਈਆਂ ਜਿਹੜੀਆਂ ਨੇ ਉਹ ਲੋਕ ਜਿਹੜੇ ਆ ਲੈ ਕੇ ਖਾਣ ਲੱਗ ਜਾਂਦੇ ਨੇ ਸ਼ੂਗਰ ਦੀ। ਇੱਥੇ ਬਹੁਤ ਵੱਡੀ ਗਲਤੀ ਜਿਹੜੀ ਅਸੀਂ ਕਰਦੇ ਹਾਂ। ਤੇ ਜੇਕਰ ਅਸੀਂ ਦਵਾਈਆਂ ਦੀ ਗੱਲ ਕਰੀਏ ਕਿ ਸ਼ੂਗਰ ਦੀ ਜਿਹੜੀ ਦਵਾਈ ਹੈ ਉਹ ਕਿੰਨੀਆਂ ਤਰ੍ਹਾਂ ਦੀ ਹੁੰਦੀ ਹੈ ਤੇ ਕਿਵੇਂ ਕੰਮ ਕਰਦੀ ਹੈ, ਤਾਂ ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਵਾਂ। ਸ਼ੂਗਰ ਦੀਆਂ ਦਵਾਈਆਂ ਲਗਭਗ 3 ਤਰ੍ਹਾਂ ਦੀਆਂ ਹੁੰਦੀਆਂ ਨੇ। ਸੋ 3 ਤਰ੍ਹਾਂ ਦੀਆਂ ਜਿਹੜੀਆਂ ਐਲੋਪੈਥਿਕ ਦਵਾਈਆਂ ਨੇ ਮੁੱਖ ਤੌਰ ਦੇ ਉੱਤੇ ਮਾਰਕੀਟ ਦੇ ਵਿੱਚ ਉਪਲਬਧ ਨੇ, ਜਿਹੜੀਆਂ ਲੋਕ ਆਮ ਤੌਰ ਤੇ ਖਾਂਦੇ ਨੇ, ਜਿਨ੍ਹਾਂ ਦਾ ਨੁਕਸਾਨ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਹੁੰਦਾ। ਸੋ ਇਹ ਜਿਹੜੀਆਂ ਦਵਾਈਆਂ ਨੇ, ਜੋ ਪਹਿਲੇ ਗਰੁੱਪ ਦੀਆਂ ਦਵਾਈਆਂ ਨੇ, ਉਹ ਕੀ ਕਰਦੀਆਂ ਨੇ ਕਿ ਪੈਨਕ੍ਰੀਆਸ ਨੂੰ ਵੱਧ ਤੋਂ ਵੱਧ ਇਨਸੂਲਿਨ ਬਣਾਉਣ ਦੇ ਵਾਸਤੇ ਧੱਕਾ ਲਾਉਂਦੀਆਂ ਨੇ, ਤੇ ਤਾਂ ਕਿ ਜੋ ਇਨਸੂਲਿਨ ਚੰਗੀ ਤਰ੍ਹਾਂ ਪ੍ਰੋਡਕਸ਼ਨ ਜਿਹੜੀ ਆ ਪੈਨਕ੍ਰੀਆਸ ਦੇ ਵਿੱਚ ਹੋ ਪਾਵੇ ਅਤੇ ਸਰੀਰ ਨੂੰ ਵੱਧ ਤੋਂ ਵੱਧ ਇਨਸੂਲਿਨ ਜਿਹੜੀ ਉਹ ਮਿਲ ਸਕੇ। ਜੋ ਦੂਸਰੇ ਗਰੁੱਪ ਦੀਆਂ ਇੰਗਲਿਸ਼ ਦਵਾਈਆਂ ਹੁੰਦੀਆਂ ਨੇ, ਉਹ ਸਰੀਰ ਦੇ ਸੈੱਲਾਂ ਤੱਕ ਵੱਧ ਤੋਂ ਵੱਧ ਇਨਸੂਲਿਨ ਦਾ ਰਾਹ ਖੋਲ੍ਹਦੀਆਂ ਨੇ ਕਿ ਸਰੀਰ ਦੇ ਸੈੱਲਾਂ ਦੇ ਵਿੱਚ ਵੱਧ ਤੋਂ ਵੱਧ ਇਨਸੂਲਿਨ ਜਿਹੜੀ ਆ ਉਹ ਜਾ ਸਕੇ। ਕਈਆਂ ਨੂੰ ਇਹ ਵੀ ਪ੍ਰੋਬਲਮ ਹੁੰਦੀ ਹੈ ਕਿ ਉਹਨਾਂ ਦੇ ਸੈੱਲਾਂ ਦੇ ਵਿੱਚ ਚੰਗੀ ਤਰ੍ਹਾਂ ਇਨਸੂਲਿਨ ਨਹੀਂ ਜਾ ਪਾਉਂਦੀ, ਜਿਹਦੇ ਕਰਕੇ ਸ਼ੂਗਰ ਦੀ ਪ੍ਰੋਬਲਮ ਆ ਜਾਂਦੀ ਹੈ। ਤੇ ਤੀਸਰੇ ਦਰਜੇ ਦੀਆਂ ਜਿਹੜੀਆਂ ਦਵਾਈਆਂ ਹੁੰਦੀਆਂ ਨੇ ਇੰਗਲਿਸ਼ ਦਵਾਈਆਂ, ਉਹ ਇਹ ਕਰਦੀਆਂ ਨੇ ਕਿ ਸਰੀਰ ਦੇ ਵਿੱਚੋਂ ਸ਼ੂਗਰ ਨੂੰ ਹੀ ਬਾਹਰ ਕੱਢ ਦਿੰਦੀਆਂ ਨੇ, ਪਿਸ਼ਾਬ ਦੇ ਰਾਹੀਂ ਸਰੀਰ ਦੇ ਵਿੱਚ ਫਲੱਸ਼ ਆਊਟ ਕਰ ਦਿੰਦੀਆਂ ਨੇ, ਸ਼ੂਗਰ ਨੂੰ ਬਾਹਰ ਕੱਢ ਦਿੰਦੀਆਂ ਨੇ। ਇਹਨਾਂ ਦਵਾਈਆਂ ਦੇ ਸਰੀਰ ਨੂੰ ਤੁਹਾਨੂੰ ਵੀ ਇਹ ਗੱਲ ਦਾ ਪਤਾ ਹੈ ਕਿ ਹੌਲੀ-ਹੌਲੀ ਜਿਹੜੇ ਨੁਕਸਾਨ ਆ ਉਹ ਹੁੰਦੇ ਨੇ, ਤੇ ਖਾਸ ਤੌਰ ਤੇ ਜਦੋਂ ਬਿਨਾਂ ਕਿਸੇ ਡਾਕਟਰ ਦੀ ਸਲਾਹ ਲਿਆਂ ਅਸੀਂ ਸਿੱਧੀ ਮੈਡੀਕਲ ਸਟੋਰ ਤੋਂ ਲੈ ਕੇ ਕੁਝ ਦਵਾਈਆਂ, ਅੰਗਰੇਜ਼ੀ ਦਵਾਈਆਂ ਸ਼ੂਗਰ ਦੇ ਰੋਗ ਲਈ ਪ੍ਰਯੋਗ ਕਰਦੇ ਹਾਂ, ਤੇ ਉਹਨਾਂ ਦੇ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦੇ ਨੇ ਕਈ ਵਾਰ। ਯਾਦ ਰੱਖੋ, ਸ਼ੂਗਰ ਇੱਕ ਬਹੁਤ ਹੀ ਜ਼ਿਆਦਾ ਖਤਰਨਾਕ ਤੇ ਜਾਨਲੇਵਾ ਬਿਮਾਰੀ ਹੈ, ਤੇ ਇਸ ਤੋਂ ਅੰਗਰੇਜ਼ੀ ਦਵਾਈਆਂ ਜਿਹੜੀਆਂ ਬਣਦੀਆਂ ਨੇ ਉਹ ਵੀ ਸਰੀਰ ਨੂੰ ਨੁਕਸਾਨ ਪਹੁੰਚਾਉਂਦੀਆਂ ਹੀ ਪਹੁੰਚਾਉਂਦੀਆਂ ਨੇ। ਸ਼ੂਗਰ ਨੂੰ ਰਹਿੰਦੇ ਵਕਤ ਜੇਕਰ ਕਾਬੂ ਨਾ ਕੀਤਾ ਜਾਵੇ ਤਾਂ ਸਰੀਰ ਦੀਆਂ ਨਸਾਂ ਦੇ ਉੱਤੇ ਬਹੁਤ ਹੀ ਮਾੜਾ ਪ੍ਰਭਾਵ ਪਾਉਂਦੀ ਹੈ। ਖਾਸ ਤੌਰ ਤੇ ਦਿਮਾਗ, ਅੱਖਾਂ, ਗੁਰਦੇ, ਕੰਨਾਂ ਦੇ ਪਰਦੇ, ਹੱਥ ਪੈਰ ਦੀਆਂ ਤਲੀਆਂ ਤੇ ਸ਼ੂਗਰ ਆਪਣਾ ਮਾੜਾ ਅਸਰ ਬਹੁਤ ਹੀ ਛੇਤੀ ਵਿਖਾਉਣਾ ਸ਼ੁਰੂ ਕਰਦੀ ਹੈ। ਹੁਣ ਸਵਾਲ ਇਹ ਬਣਦਾ ਹੈ ਕਿ 30 ਸਾਲ ਦੀ ਉਮਰ ਤੋਂ ਬਾਅਦ ਵਿੱਚ ਅਸੀਂ ਖਾਣ ਪੀਣ ਦਾ ਧਿਆਨ ਨਹੀਂ ਰੱਖਿਆ, ਬਾਅਦ ਵਿੱਚ ਅਸੀਂ ਪ੍ਰੀ ਡਾਇਬਟਿਕ ਰਹੇ, ਫਿਰ ਸਾਨੂੰ ਡਾਇਬਟੀਜ਼ ਹੋ ਗਈ ਯਾਨੀ ਕਿ ਸ਼ੂਗਰ ਹੋ ਗਈ, ਤਾਂ ਫਿਰ ਹੁਣ ਕੀਤਾ ਕੀ ਜਾਵੇ? ਸੋ ਵੇਖੋ, ਸਿੱਧੀ ਜਿਹੀ ਗੱਲ ਇਹ ਬਣਦੀ ਹੈ ਕਿ ਅਸੀਂ ਆਪਣਾ ਜਿਹੜਾ ਖੂਨ ਹੈ ਉਹ ਗੰਦਾ ਕਰ ਚੁੱਕੇ ਹਾਂ, ਖੂਨ ਦੇ ਵਿੱਚ ਬਹੁਤ ਜ਼ਿਆਦਾ ਸ਼ੂਗਰ ਪਈ ਹੈ ਤੇ ਖੂਨ ਅੱਗੋਂ ਸਾਰੇ ਸਰੀਰ ਦੇ ਵਿੱਚ ਸਰਕਲ ਕਰਦਾ ਹੈ।
ਤੇ ਜਗ੍ਹਾ ਜਗ੍ਹਾ ਦੇ ਉੱਤੇ ਬਾਡੀ ਦੇ ਉੱਤੇ ਇਨਫੈਕਸ਼ਨ ਹੋਣ ਦੇ ਜਿਹੜੇ ਡਰ ਆ, ਉਹ ਪੈਦਾ ਹੋ ਗਏ ਨੇ। ਇਨਫੈਕਸ਼ਨ ਇਨਫੈਕਟ ਕਈਆਂ ਥਾਵਾਂ ਤੇ ਸਰੀਰ ਦੇ ਵਿੱਚ ਸ਼ੁਰੂ ਵੀ ਹੋ ਜਾਂਦੀ ਹੈ। ਸੋ ਕੁਝ ਐਸੀ ਦਵਾਈ ਚਾਹੀਦੀ ਹੈ ਜਿਹੜੀ ਕੋਈ ਸ਼ੂਗਰ ਨੂੰ ਵੀ ਕੰਟਰੋਲ ਕਰੇ, ਜਿਹੜੀ ਕਿ ਵਾਰ-ਵਾਰ ਜੋ ਸਰੀਰ ਦੇ ਵਿੱਚ ਇਨਫੈਕਸ਼ਨ ਹੋ ਰਹੀ ਹੈ ਕਦੀ ਕਿਤੇ ਕਦੀ ਕਿਤੇ, ਉਹਨੂੰ ਵੀ ਠੀਕ ਕਰੇ ਅਤੇ ਇਨਫੈਕਸ਼ਨ ਹੋਣ ਦੇ ਡਰ ਨੂੰ ਵੀ ਠੀਕ ਕਰੇ ਕਿ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਬਾਡੀ ਦੇ ਵਿੱਚ ਸ਼ੁਰੂ ਨਾ ਹੋਵੇ ਗੰਦੇ ਖੂਨ ਦੇ ਕਰਕੇ, ਅਤੇ ਨਾਲ ਦੀ ਨਾਲ ਜੋ ਬਲੱਡ ਦੇ ਵਿੱਚ ਜੋ ਵਾਧੂ ਸ਼ੂਗਰ ਜਿਹੜੀ ਘੁੰਮ ਰਹੀ ਹੈ, ਉਹਨੂੰ ਕੁਦਰਤੀ ਤਰੀਕੇ ਦੇ ਨਾਲ ਖਤਮ ਕਰੇ। ਸੋ ਜਿੱਥੇ ਕੁਦਰਤੀ ਤਰੀਕੇ ਦੀ ਗੱਲ ਆ ਜਾਂਦੀ ਹੈ, ਉੱਥੇ ਇਹ ਗੱਲ ਆ ਜਾਂਦੀ ਹੈ ਕਿ ਸਾਡੇ ਸਰੀਰ ਨੂੰ ਬਚਾਇਆ ਜਾ ਸਕਦਾ ਆ, ਕੁਝ ਆਸ ਉਮੀਦ ਸਾਡੇ ਜਾਗਦੀ ਆ। ਸੋ ਇਸ ਤਰ੍ਹਾਂ ਨਾਲ ਜੇ ਵੇਖਿਆ ਜਾਵੇ ਤਾਂ ਇੱਕੋ ਇੱਕ ਇਲਾਜ ਸਾਡੇ ਕੋਲ ਬਚਦਾ, ਆਯੁਰਵੈਦਿਕ ਇਲਾਜ। ਆਯੁਰਵੇਦ ਦੇ ਵਿੱਚ ਨਾ ਕਈ ਇਹੋ ਜਿਹੀਆਂ ਜੜੀਆਂ ਬੂਟੀਆਂ ਨੇ ਜੋ ਕਿ ਬਲੱਡ ਕਲੀਨਜ਼ਰ ਦਾ ਕੰਮ ਕਰਦੀਆਂ ਨੇ, ਖੂਨ ਨੂੰ ਸਾਫ਼ ਕਰਨ ਦਾ ਕੰਮ ਕਰਦੀਆਂ ਨੇ। ਕੁਝ ਐਸੀਆਂ ਜੜੀਆਂ ਬੂਟੀਆਂ ਨੇ ਜੋ ਕਿ ਸ਼ੂਗਰ ਨੂੰ ਵੈਸੇ ਹੀ ਸਰੀਰ ਦੇ ਵਿੱਚੋਂ ਖਤਮ ਕਰ ਦਿੰਦੀਆਂ ਨੇ ਬਿਨਾਂ ਕਿਸੇ ਨੁਕਸਾਨ ਤੋਂ। ਜਦੋਂ ਉਹ ਸ਼ੂਗਰ ਨੂੰ ਖਤਮ ਕਰਦੀਆਂ ਨੇ, ਕੋਈ ਨਵੀਂ ਚੀਜ਼ ਨਹੀਂ ਬਣਾਉਂਦੀਆਂ ਜਿਹਦਾ ਬੋਡੀ ਨੂੰ ਕੋਈ ਨੁਕਸਾਨ ਹੋਵੇ। ਕੁਦਰਤੀ ਤੌਰ ਦੇ ਉੱਤੇ ਸਰੀਰ ਦੇ ਵਿੱਚੋਂ ਸ਼ੂਗਰ ਨੂੰ ਖਤਮ ਕਰ ਦਿੰਦੀਆਂ ਨੇ, ਜੋ ਕਿ ਨਰਵਾਈਨ ਟੌਨਿਕ ਦਾ ਕੰਮ ਕਰਦੀਆਂ ਨੇ, ਯਾਨੀ ਕਿ ਨਸਾਂ ਦੀ ਤਾਕਤ ਦਾ ਕੰਮ ਕਰਦੀਆਂ ਨੇ। ਸੋ ਨਸਾਂ ਦੀ ਕਮਜ਼ੋਰੀ, ਆਪ ਸਭ ਨੂੰ ਪਤਾ ਹੈ ਕਿ ਸ਼ੂਗਰ ਦੇ ਵਿੱਚ, ਸ਼ੂਗਰ ਰੋਗ ਦੇ ਵਿੱਚ ਨਸਾਂ ਦੀ ਕਮਜ਼ੋਰੀ ਬਹੁਤ ਜ਼ਿਆਦਾ ਆ ਜਾਂਦੀ ਹੈ। ਤਾਂ ਹੀ ਸਾਡੀਆਂ ਜਿਹੜੀਆਂ ਪੈਰਾਂ ਦੀਆਂ ਤਲੀਆਂ ਨੇ, ਉਹਨਾਂ ਦੇ ਉੱਤੇ ਚਾਹੇ ਕੋਈ ਸੂਈ ਵੀ ਮਾਰਦੇ ਨਾ, ਜਿਨ੍ਹਾਂ ਦੀ ਸ਼ੂਗਰ ਲੈਵਲ ਜ਼ਿਆਦਾ ਵੱਧ ਜਾਂਦਾ, ਜੇਕਰ ਉਹਨਾਂ ਦੇ ਪੈਰ ਤੇ ਕੋਈ ਸੂਈ ਵੀ ਮਾਰਦੇ, ਉਹਨਾਂ ਨੂੰ ਦਰਦ ਨਹੀਂ ਹੋਏਗੀ, ਕਿਉਂਕਿ ਸੈਂਸੇਸ਼ਨ ਹੈ ਜਿਹੜੀ ਨਸਾਂ ਦੀ ਜਿਹੜੀ ਸੈਂਸ ਕਰਨ ਦੀ ਜਿਹੜੀ ਪਾਵਰ ਆ, ਉਹ ਹੌਲੀ ਹੌਲੀ ਖਤਮ ਹੋਣ ਲੱਗ ਜਾਂਦੀ। ਸੋ ਆਯੁਰਵੈਦਿਕ ਦਵਾਈ ਦੇ ਨਾਲ ਇਹ ਜਿਹੜਾ ਸਾਰਾ ਕੁਝ ਹੌਲੀ ਹੌਲੀ ਲਾਈਨ ਤੇ ਆਉਣਾ ਸ਼ੁਰੂ ਹੋ ਜਾਂਦਾ, ਸਭ ਕੁਝ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਨਾਲ ਦੀ ਨਾਲ ਸਾਨੂੰ ਥੋੜਾ ਜਿਹਾ ਖਾਣ ਪੀਣ ਦਾ ਵੀ ਧਿਆਨ ਰੱਖਣਾ ਪੈਂਦਾ। ਵੇਖੋ, ਪਹਿਲਾਂ ਇਹ ਬਿਮਾਰੀ ਜਦੋਂ ਸ਼ੁਰੂ ਹੋਈ ਹੈ, ਕਿੱਥੋਂ ਸ਼ੁਰੂ ਹੋਈ ਹੈ? ਜਦੋਂ ਅਸੀਂ ਆਪਣੇ ਖਾਣ ਪੀਣ ਦਾ ਧਿਆਨ ਨਹੀਂ ਰੱਖਿਆ। ਹੁਣ ਜਦੋਂ ਸਾਨੂੰ ਇਹ ਰੋਗ ਲੱਗ ਗਿਆ ਤੇ ਸਾਨੂੰ ਇਹ ਵੀ ਚੀਜ਼ ਪਤਾ ਲੱਗ ਗਈ ਕਿ ਸਾਨੂੰ ਆਪਣੇ ਖਾਣ ਪੀਣ ਦਾ ਧਿਆਨ ਰੱਖਣਾ ਚਾਹੀਦਾ ਸੀ, ਤਾਂ ਹੁਣ ਜੇਕਰ ਅਸੀਂ ਆਯੁਰਵੈਦਿਕ ਇਲਾਜ ਆਪਣਾ ਕਰ ਰਹੇ ਹਾਂ, ਤਾਂ ਹੁਣ ਤਾਂ ਘੱਟੋ ਘੱਟ ਸਾਨੂੰ ਆਪਣਾ ਖਾਣ ਪੀਣ ਦਾ ਧਿਆਨ ਜਿਹੜਾ ਉਹ ਰੱਖਣਾ ਚਾਹੀਦਾ। ਤੇ ਇਸ ਦੇ ਵਿੱਚ ਇਹ ਨਹੀਂ ਆ ਜਾਂਦਾ ਕਿ ਕੀ ਕੀ ਛੱਡਣਾ, ਇਹ ਵੀ ਆ ਜਾਂਦਾ ਕਿ ਹੋਰ ਨਵੀਆਂ ਚੀਜ਼ਾਂ ਕੀ ਕੀ ਖਾਣੀਆਂ ਨੇ, ਕਿਉਂਕਿ ਜੇ 40 ਸਾਲ ਦੀ ਉਮਰ ਦੇ ਵਿੱਚ ਤੁਹਾਨੂੰ ਸ਼ੂਗਰ ਹੋ ਗਈ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਸਾਰੀ ਜ਼ਿੰਦਗੀ ਤੁਹਾਡੀ ਲੰਘ ਗਈ ਹੈ। ਅੱਗੇ ਤੁਹਾਡੀ ਜ਼ਿੰਦਗੀ ਹੈ, ਉਸ ਨੂੰ ਸਹੀ ਢੰਗ ਦੇ ਨਾਲ ਜੀਣ ਦੇ ਵਾਸਤੇ ਤੁਹਾਨੂੰ ਚੰਗੀ ਖੁਰਾਕ ਦੀ ਜ਼ਰੂਰਤ ਹੈ। ਸੋ ਡਾਇਬੀਟੀਜ਼ ਹੋਣ ਦੇ ਬਾਵਜੂਦ ਵੀ ਤੁਸੀਂ ਚੰਗੀ ਖੁਰਾਕ ਲੈ ਸਕਦੇ ਹੋ। ਜਦੋਂ ਆਯੁਰਵੈਦਿਕ ਦਵਾਈ ਤੁਸੀਂ ਸ਼ੂਗਰ ਰੋਗ ਦੇ ਉੱਤੇ ਲੈਂਦੇ ਹੋ, ਤਾਂ ਤੁਹਾਡਾ ਸਰੀਰ ਬਿਲਕੁਲ ਪਰਫੈਕਟ ਹੋ ਜਾਂਦਾ, ਠੀਕ ਹੋ ਜਾਂਦੇ ਹੋ ਤੁਸੀਂ। ਸੋ ਇਸੇ ਤਰ੍ਹਾਂ ਹੀ ਸ਼ੂਗਰ ਰੋਗ ਨੂੰ ਕਾਬੂ ਕਰਨ ਦੇ ਲਈ ਇੱਕ ਆਯੁਰਵੈਦਿਕ ਨੁਸਖਾ ਅਸੀਂ ਵੀ ਤਿਆਰ ਕਰਦੇ ਹਾਂ, ਜੋ ਕਿ ਸ਼ੂਗਰ ਰੋਗ ਨੂੰ ਖਤਮ ਕਰਨ ਦੇ ਵਿੱਚ ਰਾਮਬਾਣ ਸਿੱਧ ਹੋਇਆ।
हमने तैयार की हुई है और इसमें फिर हम स्वर्ण वर्क डालेंगे और ये वर्क डालने के बाद ये हम इसकी स्वर्ण पर्पटी।